ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਵੇਰ ਦੀ ਮੇਰੀ ਵੀਡੀਓਜ਼ ਦੇਖੀ ਹੋਏਗੀ ਸਾਰਿਆਂ ਨੇ, ਜੋ ਕਿ ਮੈਂ ਇੱਕ ਵੀਡੀਓਜ਼ ਬਣਾਈ ਸੀ ਮਾਂ ਚਿੰਤਪੁਰਨੀ ਦੇ ਨਾਮ ਤੋਂ, ਤੇ ਜਿਹੜਾ ਕਿ ਉਹਨਾਂ ਦੇ ਦਰਸ਼ਨ ਲਈ ਮੈਂ ਗੱਲਬਾਤ ਕੀਤੀ ਸੀ, ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ ਸੀ। ਸੋ ਮੈਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਵੀ ਮੈਂ ਦੀਪਾਵਲੀ ਦੀ ਕੁਝ ਤਿਆਰੀਆਂ ਕਰਾਂਗੀ ਛੋਟੀ ਛੋਟੀਆਂ ਜਿਹੀਆਂ, ਤੇ ਉਹਦੇ ਨਾਲ ਮੈਂ ਤੁਹਾਡੇ ਨਾਲ ਸਾਂਝੀ ਹਰ ਇੱਕ ਗੱਲ ਕਰਾਂਗੀ। ਤੇ ਜਿਸ ਚੀਜ਼ ਨੂੰ ਮੈਂ ਰੈਡੀ ਕੀਤਾ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਮੇਰੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਮੰਦਿਰ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਮੰਦਿਰ ਬਣਾਉਣ ਲਈ ਮੈਂ ਆਪਣੀ ਮਰਜ਼ੀ ਨਾਲ ਭਵਨ ਨਹੀਂ ਰੱਖ ਸਕਦੀ। ਤੇ ਪੰਡਤ ਜੀ ਨੂੰ ਗੱਲਬਾਤ ਕੀਤੀ ਸੀ, ਪੰਡਤ ਜੀ ਨਾਲ ਸਾਂਝੀ ਕੀਤੀ ਸੀ ਗੱਲ, ਤੇ ਪੰਡਤ ਜੀ ਨੇ ਕਿਹਾ ਸੀ ਕਿ ਬਹੁਤ ਟਾਈਮ ਚੱਲ ਰਿਹਾ ਹੈ, ਮਤਲਬ ਜਿਸ ਤਰ੍ਹਾਂ ਕਿ ਹਵਨ ਨੂੰ ਲੈ ਕੇ ਜਾਂ ਸ਼ਾਦੀਆਂ ਨੂੰ ਲੈ ਕੇ ਜਾਂ ਲੋਕ ਆਪਣੇ ਘਰਾਂ 'ਚ ਕਰਵਾ ਰਹੇ ਨੇ ਹਵਨ, ਤੇ ਇਸ ਲਈ ਥੋੜ੍ਹਾ ਜਿਹਾ ਤੁਹਾਨੂੰ ਰੁਕਣਾ ਪੈਣਾ ਹੈ, ਤੇ ਇਸ ਲਈ ਹੋ ਸਕੇ ਤੇ ਤੁਸੀਂ ਮੇਰਾ ਵੇਟ ਕਰ ਲਵੋ, ਤੇ ਨਹੀਂ ਤੇ ਹੋ ਸਕੇ ਤੇ ਤੁਸੀਂ ਆਪਣੇ ਆਪ ਮੰਦਿਰ ਰੱਖ ਲਵੋ। ਬਟ ਮੈਂ ਆਪਣੇ ਆਪ ਮੰਦਿਰ ਰੱਖਣਾ ਜ਼ਰੂਰੀ ਨਹੀਂ ਸਮਝਿਆ। ਉਹਦਾ ਮੈਂ ਕਾਰਨ ਤੁਹਾਨੂੰ ਦੱਸ ਦਿੰਦੀ ਹਾਂ ਜੀ। ਕੁਛ ਚੀਜ਼ਾਂ ਜਿਹੜੀਆਂ ਕਿ ਸਾਡੀ ਸਮਝ ਤੋਂ ਬਾਹਰ ਹੋਵਣ ਤੇ ਇੱਕ ਹਵਨ ਕੁੰਡ ਦੇ ਹਿਸਾਬ ਨਾਲ ਰੱਖੀਆਂ ਜਾਣ, ਉਹ ਚੀਜ਼ਾਂ ਪੰਡਿਤਾਂ ਕੋਲ ਹੀ ਵਧੀਆ ਲੱਗਦੀਆਂ ਨੇ। ਤੇ ਫਿਰ ਇਸ ਲਈ ਮੈਂ ਇੱਕ ਛੋਟੀ ਜਿਹੀ ਤਿਆਰੀ ਆਪਣੇ ਡਰਾਇੰਗ ਰੂਮ ਦੇ ਵਿੱਚ ਹੀ ਕੀਤੀ ਹੈ। ਤੇ ਸਭ ਨਾਲ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ ਮੇਰੇ ਗੁਰੂ ਮਹਾਰਾਜ ਜੀ, ਜੋ ਕਿ ਤੁਸੀਂ ਸਭ ਜਾਣਦੇ ਹੋ, ਡਰਾਇੰਗ ਰੂਮ ਦੇ ਵਿੱਚ ਹਮੇਸ਼ਾ ਇਹਨਾਂ ਦੀ ਫੋਟੋ ਲੱਗੀ ਹੀ ਰਹਿੰਦੀ ਹੈ। ਦਿਨ ਰਾਤ ਇਹਨਾਂ ਦੇ ਹੀ ਦਰਸ਼ਨਾਂ ਦੇ ਨਾਲ ਸਾਡਾ ਦਿਨ ਦੀ ਸ਼ੁਰੂਆਤ ਜਿਹੜੀ ਕਿ ਹੁੰਦੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਛੋਟੀ ਜਿਹੀ ਤਿਆਰੀ ਕੀਤੀ ਹੈ ਮੈਂ। ਦੇਖੋ ਜੀ, ਇੱਕ ਇਹ ਸੋਫਾ ਸੀ ਤੇ ਸੋਫੇ ਦੇ ਸਾਈਡ ਤੇ ਇੱਕ ਸਾਈਡ ਪਫੀ ਟਾਈਪ ਬਣਿਆ ਹੁੰਦਾ ਹੈ, ਤੇ ਇਹ ਸਾਡੀ ਜ਼ਰੂਰਤ ਵਿੱਚ ਨਹੀਂ ਸੀ, ਤੇ ਜਿਸ ਵਿੱਚ ਮੈਂ ਇੱਕ ਬਹੁਤ ਛੋਟੇ ਜਿਹੇ ਗਣਪਤੀ ਔਰ ਲਕਸ਼ਮੀ ਜੀ ਰੱਖੇ ਨੇ, ਸ਼ਾਇਦ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤੇ ਬਹੁਤ ਸਵੀਟ ਜਿਹਾ ਇੱਕ ਸੋਹਣਾ ਜਿਹਾ ਕਮਲ ਦਾ ਫੁੱਲ, ਜੋ ਕਿ ਮਾਂ ਲਕਸ਼ਮੀ ਜੀ ਨੂੰ ਔਰ ਗਣਪਤੀ ਜੀ ਨੂੰ ਬਿਠਾਇਆ ਹੋਇਆ ਹੈ। ਤੇ ਉਹਨਾਂ ਲਈ ਜਿਹੜੇ ਕਿ ਪੰਜ ਪ੍ਰਸ਼ਾਦ ਦਾ ਭੋਗ ਲੱਗਦਾ ਹੈ, ਉਹ ਜਿਹੜੇ ਕਿ ਤੁਸੀਂ ਸਭ ਜਾਣਦੇ ਹੀ ਹੋ, ਪੰਜ ਫਲ ਮੈਂ ਮੈਕਸੀਮਮ ਰੱਖ ਚੁੱਕੀ ਹੋਈ ਹਾਂ, ਤੇ ਨਾਰੀਅਲ ਜਿਹੜਾ ਕਿ ਬਹੁਤ ਜ਼ਰੂਰੀ ਹੁੰਦਾ ਹੈ ਮਾਂ ਲਕਸ਼ਮੀ ਜੀ ਲਈ। ਤੇ ਇਹਦੇ ਵਿੱਚ ਅਸੀਂ ਹਲਕਾ ਜਿਹਾ ਜਲ ਡਾਲਿਆ ਹੋਇਆ ਤੇ ਜਲ 'ਚ ਹਲਦੀ ਡਾਲੀ ਹੋਈ ਹੈ। ਤੇ ਇਹ ਇਸ ਲਈ ਰੱਖੀਦਾ ਹੈ ਕਿਉਂਕਿ ਨੋਰਮਲ ਪਾਣੀ ਨਾਲੋਂ ਬੈਟਰ ਹੈ ਕਿ ਤੁਸੀਂ ਇਹਦੇ ਵਿੱਚ ਹਲਕੀ ਜਿਹੀ ਹਲਦੀ ਡਾਲ ਦਿਓ। ਕੁਛ ਲੋਕ ਕੱਚਾ ਦੁੱਧ ਰੱਖਦੇ ਨੇ, ਬਟ ਮੈਂ ਜਿਸ ਤਰ੍ਹਾਂ ਆਪਣੇ ਹਿਸਾਬ ਨਾਲ ਮੈਨੂੰ ਵਧੀਆ ਲੱਗਦਾ, ਮੈਂ ਆਪਣੇ ਹਿਸਾਬ ਨਾਲ ਕਰਦੀ ਹਾਂ। ਹਰ ਇੱਕ ਦੇ ਤੌਰ ਤਰੀਕੇ ਅਲੱਗ-ਅਲੱਗ ਹੁੰਦੇ ਆ। ਬਾਕੀ ਤੁਸੀਂ ਦੇਖ ਰਹੇ ਹੋਵੋਗੇ ਗਣਪਤੀ ਔਰ ਲਕਸ਼ਮੀ ਜੀ ਦੀ ਤਸਵੀਰ। ਇਹ ਦੇਖੋ ਜੀ, ਔਰ ਜਿਸ ਜਿਸ ਨੂੰ ਮਈਆ ਜੀ ਦੇ ਦਰਸ਼ਨ ਹੋ ਜਾਣ, ਉਹ ਮੈਨੂੰ ਕਮੈਂਟਸ 'ਚ ਜ਼ਰੂਰ ਦੱਸਣ। ਤੇ ਉਸ ਤੋਂ ਬਾਅਦ ਫਿਰ ਅਸੀਂ ਨਾਲ ਹੀ ਤਿਆਰੀ ਕਰ ਚੁੱਕੇ ਹੋਏ ਹਾਂ ਦੀਪਾਵਲੀ ਦੀ। ਤੇ I think phone, ਹਾਂਜੀ, ਇਹ ਦੇਖੋ ਦੀਪਾਵਲੀ, ਜਿਹੜੀ ਕਿ ਮੈਂ ਬਹੁਤ ਮਤਲਬ ਮੈਕਸੀਮਮ 15 ਤੋਂ 20 ਮਿੰਟ ਲਗਾ ਕੇ ਰੈਡੀ ਕੀਤੀ ਹੈ। ਤੇ ਉਸ ਤੋਂ ਬਾਅਦ ਕੁਛ ਇਸ ਤਰ੍ਹਾਂ ਦੀ ਅਗਰਬੱਤੀ ਔਰ ਇਹਦੇ ਵਿੱਚ ਗਲਾਸ 'ਚ ਅਸੀਂ ਕੁਛ ਚਾਵਲ ਡਾਲ ਲਈਦੇ ਜਾਂ ਆਟਾ ਡਾਲ ਲਈਦਾ, ਬਟ ਮੈਂ ਆਟਾ ਡਾਲਿਆ। ਉਹਦਾ ਮੈਂ ਤੁਹਾਨੂੰ ਕਾਰਨ ਦੱਸਦੀ ਕਿ ਜੇਕਰ ਅਗਰਬੱਤੀ ਜਗਾਵਾਂਗੇ ਨਾ, ਤਾਂ ਉਹ ਅਗਰਬੱਤੀ ਦੀ ਜਿਹੜੀ ਵੇਟਿੰਗ ਹੈ ਉਹ ਆਪਣੇ ਤਰੀਕੇ ਨਾਲ ਚੱਲਦੀ ਰਹੇਗੀ ਤੇ ਤਾਂ ਕਿ ਗਿਰਨ ਦਾ ਡਰ ਉਹਨੂੰ ਘੱਟ ਰਹਿੰਦਾ। ਤੇ ਇੱਕ ਬਹੁਤ ਸੋਹਣਾ ਦੀਪਕ ਲੈ ਕੇ, ਜੋ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਸੀ, ਇਹਦੇ ਵਿੱਚ ਮੈਂ ਦੀਪਕ ਆਲਰੇਡੀ ਡਾਲ ਚੁੱਕੀ ਹੋਈ ਹਾਂ। ਤੇ ਅਗਰਬੱਤੀ ਤੇ ਉਹ ਹੈ ਤੇ ਧੂਫ ਇਹ ਵਾ ਤੇ ਕੁਛ ਗੁਲਾਬ ਦੀਆਂ ਪੰਕਤੀਆਂ ਜਿਹੜੀਆਂ ਕਿ ਮੈਂ ਰੱਖੀਆਂ ਹੋਈਆਂ। ਤੇ ਕੁਛ ਹੀ ਦੇਰ ਤੱਕ ਅਸੀਂ ਇਹ ਦੇਖੋ ਕੈਂਡਲਸ ਜਗਾਵਾਂਗੇ ਤੇ ਅਗਰ ਹੋ ਸਕਿਆ ਤੇ ਮੈਂ ਗੁਰਦੁਆਰੇ ਵੀ ਜਾਵਾਂਗੀ, ਕਿਉਂਕਿ ਸਾਡੇ ਇੱਥੇ ਪਾਸ ਇਸ ਟਾਈਮ ਲਈ ਗੁਰਦੁਆਰਾ ਹੀ ਹੈ। ਤੇ ਕੋਸ਼ਿਸ਼ ਕਰਾਂਗੇ ਕਿ ਜੇ ਗੁਰਦੁਆਰੇ ਅਗਰ ਜਾਇਆ ਜਾਏਗਾ ਤੇ ਗੁਰਦੁਆਰੇ ਜਾਵਾਂਗੇ, ਤੇ ਅਗਰ ਨਹੀਂ ਜਾਇਆ ਜਾਏਗਾ ਤੇ ਘਰ ਵਿੱਚ ਤੇ ਚਲੋ ਮਾਂ ਲਕਸ਼ਮੀ ਜੀ ਦਾ ਪੂਜਨ ਕਰਨਾ ਹੀ ਹੈ। ਤੇ ਮਾਂ ਲਕਸ਼ਮੀ ਜੀ ਲਈ ਮੈਂ ਬਹੁਤ ਇੱਕ ਵਧੀਆ ਜਿਹਾ ਡਿੱਬਾ ਲੈ ਕੇ ਆਈ ਹਾਂ, ਜੋ ਕਿ ਤੁਸੀਂ ਦੇਖ ਰਹੇ ਹੋਵੋਗੇ। ਤੇ ਇਹ ਜਦੋਂ ਮੈਂ ਭੋਗ ਲਗਾਵਾਂਗੀ, ਉਸ ਟਾਈਮ ਤੁਹਾਨੂੰ ਮੈਂ ਦਿਖਾਵਾਂਗੀ ਕੀ ਮਠਿਆਈ ਹੈਗੀ ਹੈ ਮਾਂ ਲਕਸ਼ਮੀ ਜੀ ਲਈ। ਤੇ ਬਾਕੀ ਤੁਹਾਡੀ ਦੀਪਾਵਲੀ ਤੁਸੀਂ ਕਿਸ ਤਰ੍ਹਾਂ ਚੱਲ ਰਹੇ ਹੋ, ਤੁਸੀਂ ਮਨਾ ਰਹੇ ਹੋ, ਅੱਜ ਮਨਾ ਰਹੇ ਹੋ, ਕੱਲ੍ਹ ਮਨਾ ਰਹੇ ਹੋ, ਉਸ ਬਾਰੇ ਮੈਨੂੰ ਸੰਪਰਕ ਕਰਨਾ, ਮੇਰੇ ਨਾਲ ਗੱਲਬਾਤ ਜੋ ਵੀ ਹੈ ਮੈਸੇਜ ਕਮੈਂਟਸ ਰਾਹੀਂ ਮੈਨੂੰ ਜ਼ਰੂਰ ਦੇਣਾ। ਤੇ ਬਟ ਮੈਂ ਜੀ ਸੁਣੋ ਅੱਜ ਹੀ ਦੀਵਾਲੀ ਕਰ ਰਹੀ ਹਾਂ। ਬਹੁਤ ਸਾਰੇ ਲੋਕ ਹੈ ਜਿਹੜੇ ਕਿ ਅੱਜ ਦੀਪਾਵਲੀ ਕਰ ਰਹੇ, ਕੁਛ ਲੋਕ ਕੱਲ੍ਹ ਕਰ ਰਹੇ ਨੇ। ਹਰ ਇੱਕ ਦੇ ਆਪਣੇ ਆਪਣੇ ਰੀਤੀ ਰਿਵਾਜ਼ ਹੈ, ਹਰ ਇੱਕ ਦਾ ਆਪਣਾ ਆਪਣਾ ਸਿਸਟਮ ਹੈ। ਬਟ ਮੈਂ ਤਾਂ ਪੰਡਤ ਜੀ ਨਾਲ ਗੱਲਬਾਤ ਕੀਤੀ ਸੀ ਤੇ ਪੰਡਤ ਜੀ ਨੇ ਕਿਹਾ ਹੈ ਕਿ ਕੈਲੰਡਰ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਹਵਨ ਦੇ ਹਿਸਾਬ ਨਾਲ ਦੇਖਿਆ ਜਾਵੇ, ਜੋ ਕਿ ਦੀਪਾਵਲੀ ਅੱਜ ਦੇ ਦਿਨ ਹੀ ਬਣ ਰਹੀ ਹੈ। ਤੇ ਜਿਹੜਾ ਕਿ ਦੀਵਾਲੀ ਦਾ ਟਾਈਮਿੰਗ 3 ਵੱਜ ਕੇ ਕੁਛ ਮਿੰਟ ਤੇ ਆਲਰੇਡੀ ਸਟਾਰਟ ਹੋ ਚੁੱਕਿਆ ਹੋਇਆ ਹੈ ਤੇ ਸਵੇਰੇ ਕੁਛ ਟਾਈਮ ਤੱਕ ਜਿਹੜਾ ਕਿ ਦੀਪਾਵਲੀ ਦਾ ਟਾਈਮ ਲਏਗਾ। ਬਾਕੀ ਚਲੋ ਜੀ, ਆਪੋ ਆਪਣੀ ਹਰ ਇੱਕ ਦੀ ਸੋਚ ਹੈ, ਹੈ ਨਾ? ਤੇ ਬਸ ਮੈਂ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਵੀ ਹੈ ਦੀਵਾਲੀ ਟਾਈਮ ਸਭ ਲਈ ਬਹੁਤ ਵਧੀਆ ਲਿਆਵੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਮੇਰਾ ਪਰਿਵਾਰ ਫੇਸਬੁੱਕ, ਮੇਰੀ ਫੈਮਿਲੀ ਮੇਰੇ ਨਾਲ ਜੁੜਦੀ ਰਵੇ, ਹਰ ਵਕਤ ਦੀ ਤਰ੍ਹਾਂ ਮੇਰੇ ਨਾਲ ਗੱਲਬਾਤ ਕਰਦੀ ਰਵੇ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੋ ਕਿ ਇੱਕ ਫੋਮੇ ਨੇ ਬੜੀ ਸੋਹਣੀ ਰੰਗੋਲੀ ਬਣਾਈ ਹੈ, ਸਿਰਫ ਔਰ ਸਿਰਫ ਖੁਦ ਕਲਰਸ ਕਰਕੇ। ਇਹ ਦੇਖੋ ਜੀ, ਫੋਮੇ ਨੇ ਰੰਗੋਲੀ ਬਣਾਈ ਹੈ ਬਿਨਾਂ ਡਿਜ਼ਾਈਨ ਤੋਂ ਤੇ ਖੁਦ ਸਾਰੀ ਮਤਲਬ ਘੱਟੋ ਘੱਟ ਅੱਧਾ ਪੌਣਾ ਘੰਟਾ ਲਗਾ ਕੇ ਫੋਮੇ ਨੇ ਰੰਗੋਲੀ ਰੈਡੀ ਕੀਤੀ ਹੈ। ਇੱਕ ਰੰਗੋਲੀ ਫੋਮੇ ਨੇ ਇਹ ਰੈਡੀ ਕੀਤੀ ਹੈ ਤੇ ਜੋ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੀ ਹਾਂ। ਤੇ ਹਲਕੇ ਜਿਹੇ ਮਈਆ ਜੀ ਦੇ ਚਰਨ ਜਿਹੜੇ ਕਿ ਉਹਨਾਂ ਨੇ ਫੋਮੇ ਨੇ ਰੈਡੀ ਕੀਤੇ ਨੇ। ਤੇ ਬਾਕੀ ਬਹੁਤ ਵਧੀਆ ਲੱਗਦਾ ਹੈ ਜੀ ਦਿਨ ਤਿਉਹਾਰ, ਜਦੋਂ ਮਤਲਬ ਸਾਲ ਦਾ ਇੱਕ ਤਿਉਹਾਰ ਆਵੇ ਤੇ ਉਹ ਤਿਉਹਾਰ ਵੀ ਇੱਕ ਬਹੁਤ ਯਾਦਗਿਰੀ ਬਣ ਜਾਵੇ ਤੇ ਵਧੀਆ ਲੱਗਦਾ ਹੈ। ਬਾਕੀ ਆਲਰੇਡੀ ਘਰ ਦੀ ਜਿਹੜੀ ਕਿ ਧੂਲ ਮਿੱਟੀ ਉਹ ਤਾਂ ਮੇਰੀ ਚੱਲਦੀ ਰਹਿੰਦੀ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਉਹਦੇ ਵਿੱਚ ਕੋਈ ਵਹਿਮ ਨਹੀਂ ਹੈ, ਕਿਉਂਕਿ ਅਸੀਂ ਇੱਕ ਦਿਨ ਲਈ ਅਗਰ ਕਿਸੇ ਲਈ ਸਟੇ ਕਰਨ ਵੀ ਚਲੇ ਜਾਂਦੇ ਹਾਂ ਤੇ ਘਰ ਵਿੱਚ ਬਿਲਕੁਲ ਐ ਤੂਫਾਨ ਮੱਚਿਆ ਹੁੰਦਾ, ਜਿਹੜਾ ਕਿ ਤੂਫਾਨ ਕੰਪਲੀਟ ਕਰਨਾ ਜ਼ਰੂਰੀ ਹੁੰਦਾ ਹੈ। ਤੇ ਬਾਕੀ ਮੈਨੂੰ ਬਹੁਤ ਲੱਗ ਰਿਹਾ ਸੀ ਕਿ ਮੈਂ ਆਪਣਾ ਜਿਹੜੀ ਵੀ ਕੀ ਗੱਲਬਾਤ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨਾਲ ਕਰਾਂ, ਤੇ ਇਸ ਲਈ ਮੈਂ ਸਮਾਂ ਨਿਕਾਲਿਆ। ਤੇ ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਮੈਂ ਸਪੈਸ਼ਲ ਚੀਜ਼ ਵੀ ਬਣਾਈ ਹੈ ਜੋ ਕਿ ਪ੍ਰਸ਼ਾਦ ਦੇ ਵਿੱਚ ਜ਼ਰੂਰੀ ਹੁੰਦੀ ਹੈ। ਤੇ ਇਹ ਦੇਖੋ ਜੀ, ਗੁੜ ਵਾਲੇ ਚਾਵਲ, ਜਿਹੜੇ ਕਿ ਮੈਂ ਆਲਰੇਡੀ ਬਣਾ ਚੁੱਕੀ ਹੋਈ ਹਾਂ। ਤੇ ਗੁੜ ਵਾਲੇ ਚਾਵਲ ਜਿਹੜੇ ਕਿ ਬਹੁਤ ਵਧੀਆ ਤੇ ਪ੍ਰਸ਼ਾਦ ਯੋਗ ਤੇ ਜਿਹੜੇ ਕਿ ਵਰਤੇ ਜਾਂਦੇ ਨੇ, ਇਸ ਲਈ ਇਹ ਗੁੜ ਵਾਲੇ ਚਾਵਲ ਜੋ ਕਿ ਮਈਆ ਜੀ ਲਈ ਅਸੀਂ ਪਹਿਲਾਂ ਹੀ ਨਿਕਾਲ ਚੁੱਕੇ ਹੋਏ ਹਾਂ। ਬਾਕੀ ਇਹ ਦੇਖੋ, ਸਾਡਾ ਗੁੱਗੂ ਬਹੁਤ ਸਾਰੇ ਪਟਾਕੇ ਚਲਾ ਕੇ ਆ ਗਿਆ ਹੈ। ਤੇ ਗੁੱਗੂ, ਕਿੰਨੇ ਪਟਾਕੇ ਚਾਏ ਨੇ?
10।
10। ਕਿੰਨੇ ਹੋ ਚਾਓਗੇ?
2।
20? ਠੀਕ ਹੈ। ਔਰ ਇਹ ਦੇਖੋ ਫੋਮਿਨ ਔਰ ਮੈਂ ਅਲੱਗ, ਮਤਲਬ ਇਹ ਸੇਮ ਸੇਮ ਕੁੜਤੇ ਲਿੱਤੇ ਸੀ ਤੇ ਮੈਂ ਉਸ ਦਿਨ ਡਾਲਿਆ ਹੋਇਆ ਸੀ, ਹੈ ਨਾ ਫੋਮਿਨ? ਤੇ ਦੇਖੋ ਫੈਰੀ ਨੇ ਅੱਜ ਉਹ ਵਾਲਾ ਕੁੜਤਾ ਡਾਲਿਆ, ਸੇਮ ਸੇਮ ਵਾਲਾ।
Same, same, but different.
ਫੋਮਿਨ ਦਾ ਸਾਈਜ਼ ਜਿਹੜਾ ਹੈ ਕਿ ਉਹ ਐਸ ਸਾਈਜ਼ ਹੈ, I think S and XS, and ਮੇਰਾ ਸਾਈਜ਼ ਹੈਗਾ XL। ਤੇ ਇਸ ਲਈ ਫੋਮਿਨ ਨੂੰ ਮੈਂ ਕਿਹਾ, ਫੋਮਿਨ, ਅਗਰ ਤੇਰਾ ਔਰ ਮੇਰਾ ਮੈਚਿੰਗ ਟੂ ਕੰਟਰਾਸਟ ਹੁੰਦਾ ਰਹੇਗਾ ਤੇ ਫਿਰ ਮੈਂ ਤੇਰੇ ਨਾਲ ਮੈਚਿੰਗ ਟੂ ਮੈਚਿੰਗ ਕੁੜਤੇ ਡਾਲਿਆ ਕਰਾਂਗੀ। ਤੇ ਬਾਕੀ ਤੁਸੀਂ ਦੱਸਣਾ ਫੋਮਿਨ ਤੁਹਾਨੂੰ, ਮਤਲਬ ਜਿਹੜੀ ਰੰਗੋਲੀ ਉਹਨੇ ਕੀਤੀ ਹੈ ਰੈਡੀ, ਫੋਮਿਨ ਦੀ ਰੰਗੋਲੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਉਹਦੇ ਬਾਰੇ ਵੀ ਕਮੈਂਟਸ ਦੇਣਾ। ਬਾਕੀ ਮੈਨੂੰ ਇਹ ਵੀ ਦੱਸਣਾ, ਦੀਵਾਲੀ ਵਾਲੇ ਦਿਨ ਕੌਣ ਕੌਣ ਆਪਣੇ ਘਰ ਵਿੱਚ ਗੁੜ ਵਾਲੇ ਚਾਵਲ ਬਣਾਉਂਦਾ ਹੈ, ਤੇ ਗੁੜ ਵਾਲੇ ਚਾਵਲ, ਚਾਹੇ ਫਿਰ ਜਰਦੇ ਵਾਲੇ ਚਾਵਲ, ਚਾਹੇ ਫਿਰ ਖੀਰ। ਤੇ ਬਟ ਦੇਖਿਆ ਜਾਵੇ ਮੇਨ ਪ੍ਰਸ਼ਾਦ ਗੁੜ ਦੇ ਚਾਵਲ ਦਾ ਹੀ ਹੁੰਦਾ ਹੈ, ਜੋ ਕਿ ਮੈਂ ਸ਼ੁਰੂ ਤੋਂ ਜ਼ਰੂਰੀ ਸਮਝਦੀ ਹਾਂ। ਬਾਕੀ ਫੋਮਿਨ, ਉੱਪਰਲਾ ਮੌਸਮ, ਟਾਈਮ ਪੀਰੀਅਡ ਕਿਸ ਤਰ੍ਹਾਂ ਦਾ ਜਾ ਰਿਹਾ, ਜਰਾ ਮੈਨੂੰ ਦੱਸਣਾ ਜਰਾ।
ਅੱਧੇ ਲੋਕ ਲਾਈਟਾਂ ਲਾ ਰਹੇ ਨੇ।
ਅੱਛਾ, ਇੱਧਰ ਦੇਖੋ बेटा, आपको पता है किसी चीज़ को हैंड नहीं लगाना, आपके हाथ सही नहीं है, पता है ना?
हाथ सच्चे नहीं होने चाहिए, मन सच्चा होना चाहिए।
ਮਨ ਦੀ ਗੱਲ ਤੇ ਹੈਗੀ ਹੈ, ਸ਼ਰਧਾ ਭਾਵਨਾ ਦੀ ਵੀ ਗੱਲ ਹੋਣੀ ਚਾਹੀਦੀ ਹੈ। ਭਗਵਾਨ ਜੀ ਸਾਡੇ ਇਹ ਨਹੀਂ ਕਹਿੰਦੇ ਕਿ ਮਤਲਬ ਤੁਸੀਂ ਜੋ ਮਰਜ਼ੀ ਕਰਦੇ ਰਹੋ ਤੇ ਉਸੇ ਹੱਥਾਂ ਨਾਲ ਹੀ ਮੇਰੀ ਜੋਤ ਜਗਾਣੀ ਸ਼ੁਰੂ ਕਰ ਦਿਓ। ਹਰ ਇੱਕ ਦੀ ਸ਼ਰਧਾ ਔਰ ਭਾਵਨਾ ਹੋਣੀ ਚਾਹੀਦੀ। ਨੋ, इसको नहीं ਛੇੜਨਾ। ਔਰ ਇੱਕ ਬਹੁਤ ਛੋਟੀ ਜਿਹੀ ਇੱਕ ਚੀਜ਼ ਮੈਂ ਲੈ ਕੇ ਆਈ, ਜੋ ਕਿ ਤੁਸੀਂ ਸਾਰੇ ਇਸ ਜੋਗ ਨੂੰ ਸਮਝਦੇ ਹੋਵੋਗੇ ਕਿ ਇਹ ਲਗਾਉਣ ਦੇ ਨਾਲ ਜਿਹੜਾ ਹੈ ਕਿ ਫਰੈਗਨੈਂਸ ਬੜੀ ਅੱਛੀ ਆਉਂਦੀ ਹੈ ਤੇ ਵਧੀਆ ਵਧੀਆ ਲੱਗਦਾ ਜਿਹੜਾ ਵੀ ਮਤਲਬ ਫਰੈਗਨੈਂਸ ਸਿਸਟਮਸ ਹੋਏਗਾ। ਬਾਕੀ ਬਹੁਤ ਜਲਦੀ ਡਰਾਇੰਗ ਰੂਮ ਦੇ ਵਿੱਚ ਅਸੀਂ ਜੋਤ ਜਗਾਵਾਂਗੇ ਤੇ ਕੋਸ਼ਿਸ਼ ਕਰਾਂਗੇ ਮੈਂ 100 ਟੂ 100 ਅਗਰ ਲਾਈਵ ਹੋਇਆ ਜਾਏਗਾ, ਠੀਕ ਹੈ, ਨਹੀਂ ਹੋਇਆ ਜਾਏਗਾ ਤਾਂ ਜਿਹੜੀ ਕਿ ਗੱਲਬਾਤ ਮੈਂ ਤੁਹਾਡੇ ਨਾਲ ਕਰ ਚੁੱਕੀ ਹੋਈ ਹਾਂ। ਸੋ ਬਾਕੀ ਦੇਖੋ ਜੀ ਫੈਮਿਲੀ ਪਰਿਵਾਰ ਜੀ, ਰੰਗੋਲੀ ਨੇ ਕਰ ਦਿੱਤਾ ਸਤਿਆਨਾਸ਼, ਕਿਉਂਕਿ ਵਿੱਦਿਆ ਦੇ ਲੱਗ ਚੁੱਕੇ ਨੇ ਹੱਥ। ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵਿੱਦਿਆ ਨੇ ਸਿਸਟਮ ਖਰਾਬ ਕਰਨਾ ਹੈ। ਵਿੱਦਿਆ ਨੇ 3 ਘੰਟੇ ਦੇ ਵਿੱਚ ਸੁੱਤੇ ਸੁੱਤੇ ਪਏ ਮੈਂ ਘਰ ਦੇ ਸਾਰਾ ਕੰਮ ਮੁਕਾਇਆ, ਖਾਸ ਕਰਕੇ ਉਹ ਕੰਮ ਨੂੰ ਜਿਹੜਾ ਬਹੁਤ ਇੰਪੋਰਟੈਂਟ ਸੀ ਮੇਰੇ ਲਈ। ਸੋ ਬਾਕੀ ਓਕੇ ਜੀ, ਪਰਿਵਾਰ ਫੇਸਬੁੱਕ ਜੀ, ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਆਪਣਾ ਪਿਆਰ ਮੁਹੱਬਤ ਦਿੰਦੇ ਰਹੋ। ਸ਼ੁਕਰੀਆ, ਧੰਨਵਾਦ, thank you so much.